ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਸ਼ੁਰੂ ਕਰਦੇ ਹਾਂ ਨੌਵੀਂ ਸ਼੍ਰੇਣੀ ਲਈ ਵੰਨਗੀ ਪੁਸਤਕ ਦੇ ਵਿੱਚੋਂ ਪੰਜਾਬੀ ਕਹਾਣੀਆਂ ਅਤੇ ਇਕਾਂਗੀਆਂ। ਠੀਕ ਹੈ ਜੀ, ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਇਸ ਦੇ ਸਿਲੇਬਸ ਦੇ ਵਿੱਚ ਕਿਹੜੇ-ਕਿਹੜੇ ਕਹਾਣੀਆਂ ਤੇ ਕਿਹੜੀਆਂ ਇਕਾਂਗੀਆਂ। ਹਾਂਜੀ, ਜਿਹੜੀਆਂ ਇਹਦੇ ਵਿੱਚ ਕਹਾਣੀਆਂ ਦਿੱਤੀਆਂ ਗਈਆਂ ਹਨ, ਕੱਲੋ ਨਾਨਕ ਸਿੰਘ ਦੁਆਰਾ ਲਿਖੀ ਗਈ, ਜਨਮ ਦਿਨ ਸਵਿੰਦਰ ਸਿੰਘ ਉੱਪਲ, ਬਸ਼ੀਰਾ ਨਵਤੇਜ ਸਿੰਘ, ਮੁਰਕੀਆਂ ਨੌਰੰਗ ਸਿੰਘ, ਸਾਂਝੀ ਕੰਧ ਸੰਤੋਖ ਸਿੰਘ ਧੀਰ, ਬੱਸ ਕੰਡਕਟਰ ਡਾਕਟਰ ਦਲੀਪ ਕੌਰ ਟਿਵਾਣਾ, ਬਾਕੀ ਸਭ ਸੁੱਖ ਸਾਂਦ ਹੈ ਮੋਹਨ ਭੰਡਾਰੀ। ਹਾਂਜੀ, ਅਸੀਂ ਸਭ ਤੋਂ ਪਹਿਲਾਂ ਪੜ੍ਹਦੇ ਹਾਂ ਕਹਾਣੀ ਕੱਲੋ ਤੇ ਜਾਣਕਾਰੀ ਲੈਂਦੇ ਹਾਂ ਉਹਨਾਂ ਦੇ ਲੇਖਕ ਬਾਰੇ। ਕੱਲੋ ਦੇ ਲੇਖਕ ਹਨ ਨਾਨਕ ਸਿੰਘ ਜੀ, ਜਿਨ੍ਹਾਂ ਦਾ ਜਨਮ 1897 ਤੇ ਜਿਨ੍ਹਾਂ ਦਾ ਦੇਹਾਂਤ 1971 ਦੇ ਵਿੱਚ ਹੋਇਆ। ਆਪਾਂ ਉਹਨਾਂ ਬਾਰੇ ਪਹਿਲਾਂ ਜਾਣਕਾਰੀ ਲੈਂਦੇ ਹਾਂ। ਨਾਨਕ ਸਿੰਘ ਪੰਜਾਬੀ ਦੇ ਪ੍ਰਸਿੱਧ ਨਾਵਲਕਾਰ ਸਨ। ਉਹਨਾਂ ਦਾ ਜਨਮ 1897 ਈਸਵੀ ਨੂੰ ਚੱਕ ਹਮੀਦ, ਜ਼ਿਲ੍ਹਾ ਜੇਹਲਮ ਵਿਖੇ ਮਾਤਾ ਸ਼੍ਰੀਮਤੀ ਲੱਛਮੀ ਅਤੇ ਪਿਤਾ ਬਹਾਦਰ ਚੰਦ ਦੇ ਘਰ ਹੋਇਆ। ਛੋਟੀ ਉਮਰੇ ਹੀ ਨਾਨਕ ਸਿੰਘ ਦੇ ਪਿਤਾ ਦੀ ਮੌਤ ਹੋ ਗਈ। ਉਦੋਂ ਉਹਨਾਂ ਦਾ ਨਾਂ ਹੰਸਰਾਜ ਸੀ। ਬਚਪਨ ਤੋਂ ਹੀ ਉਹਨਾਂ ਨੂੰ ਗਾਉਣ ਦਾ ਅਤੇ ਕਵਿਤਾ ਲਿਖਣ ਦਾ ਸ਼ੌਂਕ ਸੀ। ਹੁਣ ਇਹਦੇ ਵਿੱਚੋਂ ਪੰਜ ਪ੍ਰਸ਼ਨ ਬਣਦੇ ਆ, ਜਿਵੇਂ ਨਾਨਕ ਸਿੰਘ ਕੌਣ ਸਨ? ਪ੍ਰਸਿੱਧ ਨਾਵਲਕਾਰ ਸਨ। ਉਹਨਾਂ ਦਾ ਜਨਮ ਕਦੋਂ ਹੋਇਆ? 1897 ਦੇ ਵਿੱਚ। ਕਿੱਥੇ ਹੋਇਆ? ਚੱਕ ਹਮੀਦ, ਜ਼ਿਲ੍ਹਾ ਜਿਹਲਮ ਦੇ ਵਿੱਚ। ਉਹਨਾਂ ਦੀ ਮਾਤਾ ਦਾ ਨਾਮ ਸ਼੍ਰੀਮਤੀ ਲక్ష్ਮੀ ਸੀ ਅਤੇ ਪਿਤਾ ਜੀ ਦਾ ਨਾਮ ਬਹਾਦਰ ਚੰਦ ਸੀ। ਤੇ ਛੋਟੀ ਉਮਰ ਤੋਂ ਹੀ ਜਿਹੜਾ ਉਹਨਾਂ ਨੂੰ ਗਾਉਣ ਤੇ ਕਵਿਤਾ ਲਿਖਣ ਦਾ ਸ਼ੌਂਕ ਸੀ ਤੇ ਉਹਨਾਂ ਦਾ ਬਚਪਨ ਦਾ ਨਾਂ ਸੀ ਹੰਸਰਾਜ। ਅਗਲੇ ਪੈਰੇ ਦੇ ਵਿੱਚ ਪੜ੍ਹਦੇ ਹਾਂ ਕਿ ਉਹਨਾਂ ਦੇ ਜੀਵਨ ਕਿਸ ਤਰ੍ਹਾਂ ਗੁਜ਼ਰਿਆ। ਮੁੱਢਲਾ ਜੀਵਨ ਗਰੀਬੀ ਵਿੱਚ ਗੁਜ਼ਰਿਆ। ਉਹ ਪੰਜਵੀਂ ਜਮਾਤ ਤੋਂ ਅੱਗੇ ਪੜ੍ਹ ਨਾ ਸਕੇ। ਪਿਸ਼ਾਵਰ ਵਿੱਚ ਇੱਕ ਗਿਆਨੀ ਬਾਗ ਸਿੰਘ ਦੀ ਸਰਪ੍ਰਸਤੀ ਪ੍ਰਾਪਤ ਹੋਣ ਤੇ ਉਹਨਾਂ ਨੇ ਸਿੱਖ ਧਰਮ ਨੂੰ ਅਪਣਾ ਲਿਆ ਤੇ ਹੰਸਰਾਜ ਤੋਂ ਨਾਨਕ ਸਿੰਘ ਬਣ ਗਏ। ਅਕਾਲੀ ਲਹਿਰ ਵਿੱਚ ਹਿੱਸਾ ਲੈਣ ਕਰਕੇ ਉਹਨਾਂ ਨੂੰ 1922 ਦੇ ਵਿੱਚ ਜੇਲ੍ਹ ਦੀ ਯਾਤਰਾ ਵੀ ਕਰਨੀ ਪਈ। ਜੇਲ੍ਹ ਵਿੱਚ ਉਹਨਾਂ ਨੇ ਬਹੁਤ ਕੁਝ ਪੜ੍ਹਿਆ, ਜਿਸ ਨਾਲ ਲੇਖਕ ਬਣਨ ਦੀ ਇੱਛਾ ਜਾਗੀ। ਇਹ ਗੱਲ ਉਹਨਾਂ ਨੇ ਆਪਣੀ ਜੀਵਨ ਕਹਾਣੀ ਮੇਰੀ ਦੁਨੀਆ ਵਿੱਚ ਅੰਕਿਤ ਕੀਤੀ ਹੈ। ਠੀਕ ਹੈ ਜੀ। ਉਹਨਾਂ ਦਾ ਜਿਹੜਾ ਜਦੋਂ ਪਿਤਾ ਦੀ ਮੌਤ ਹੋ ਗਈ, ਬਚਪਨ ਦੇ ਵਿੱਚ ਗਰੀਬੀ ਆ ਗਈ ਅਤੇ ਉਹ ਮਤਲਬ ਪੰਜਵੀਂ ਤੋਂ ਅੱਗੇ ਪੜ੍ਹ ਨਹੀਂ ਸਕੇ ਨਾਨਕ ਸਿੰਘ ਜੀ। ਫਿਰ ਪਸ਼ਾਵਰ ਦੇ ਵਿੱਚ ਗਿਆਨੀ ਬਾਗ ਸਿੰਘ ਉਹਨਾਂ ਨੂੰ ਮਿਲੇ, ਉਹਨਾਂ ਨੇ ਉਹਨਾਂ ਦੀ ਦੇਖ ਰੇਖ ਕੀਤੀ ਅਤੇ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਉਹਨਾਂ ਨੇ ਕੀ ਹੈ, ਸਿੱਖ ਧਰਮ ਨੂੰ ਅਪਣਾ ਲਿਆ ਸੀ। ਫਿਰ ਉਹਨਾਂ ਨੇ ਆਪਣਾ ਨਾਮ ਹੰਸ ਰਾਜ ਤੋਂ ਨਾਨਕ ਸਿੰਘ ਰੱਖ ਲਿਆ। ਠੀਕ ਹੈ, ਨਾਨਕ ਸਿੰਘ ਬਣ ਗਏ। ਅਤੇ ਇਸੇ ਦੌਰਾਨ ਉਹਨਾਂ ਦਾ ਮਤਲਬ ਕਿ 1922 ਦੇ ਵਿੱਚ ਉਹਨਾਂ ਨੂੰ ਜੇਲ੍ਹ ਯਾਤਰਾ ਵੀ ਕਰਨੀ ਪਈ ਅਤੇ ਇਹਦਾ ਜ਼ਿਕਰ ਉਹਨਾਂ ਨੇ ਆਪਣੀ ਜੀਵਨ ਕਹਾਣੀ ਮੇਰੀ ਦੁਨੀਆ ਦੇ ਵਿੱਚ ਅੰਕਿਤ ਕੀਤਾ ਹੈ। ਨਾਨਕ ਨਾਵਲਕਾਰ ਦੇ ਤੌਰ 'ਤੇ ਨਾਨਕ ਸਿੰਘ ਦੀ ਨਿਵੇਕਲੀ ਥਾਂ ਹੈ। ਚਿੱਟਾ ਲਹੂ, ਅੱਧਖਿੜਿਆ ਫੁੱਲ, ਜੀਵਨ ਸੰਗਰਾਮ, ਆਦਮਖੋਰ, ਇੱਕ ਮਿਆਨ ਦੋ ਤਲਵਾਰਾਂ ਆਦਿ ਉਹਨਾਂ ਦੇ ਪ੍ਰਮੁੱਖ ਨਾਵਲ ਹਨ। ਪਵਿੱਤਰ ਪਾਪੀ ਨਾਵਲ 'ਤੇ ਹਿੰਦੀ ਫਿਲਮ ਬਣ ਚੁੱਕੀ ਹੈ। ਉਹਨਾਂ ਦਾ ਨਾਵਲ ਚਿੱਟਾ ਲਹੂ ਰੂਸੀ ਭਾਸ਼ਾ ਦੇ ਵਿੱਚ ਵੀ ਅਨੁਵਾਦ ਹੋ ਚੁੱਕਿਆ ਹੈ। ਦੇਖੋ, ਉਹਨਾਂ ਦੇ ਜਿਹੜੇ ਨਾਵਲ ਨੇ ਕਿਹੜੇ ਕਿਹੜੇ ਨੇ? ਇੱਕ ਤਾਂ ਜਿਹਦੇ ਉੱਤੇ ਫਿਲਮ ਬਣੀ ਹੈ, ਆਪਾਂ ਦੇਖੀਏ ਉਹ ਕਿਹੜਾ ਹੈ? ਪਵਿੱਤਰ ਪਾਪੀ। ਪਵਿੱਤਰ ਪਾਪੀ ਦੇ ਉੱਪਰ ਫਿਲਮ ਬਣ ਚੁੱਕੀ ਹੈ ਹਿੰਦੀ, ਔਰ ਚਿੱਟਾ ਲਹੂ ਰੂਸੀ ਨਾਵਲ ਹੈ। ਠੀਕ ਹੈ, ਉਹ ਰੂਸੀ ਭਾਸ਼ਾ ਦੇ ਵਿੱਚ ਅਨੁਵਾਦ ਹੋ ਚੁੱਕਿਆ ਹੈ। ਤਾਂ ਜਿਹੜੇ ਇਹਨਾਂ ਦੇ ਮਸ਼ਹੂਰ ਨਾਵਲ ਨੇ, ਉਹ ਨੇ ਚਿੱਟਾ ਲਹੂ, ਅੱਧਖਿੜਿਆ ਫੁੱਲ, ਜੀਵਨ ਸੰਗਰਾਮ, ਆਦਮਖੋਰ, ਇੱਕ ਮਿਆਨ ਦੋ ਤਲਵਾਰ। ਠੀਕ ਹੈ ਜੀ। ਅੱਗੇ ਹੈ ਉਹਨਾਂ ਦੇ ਹੰਝੂਆਂ ਦੇ ਹਾਰ, ਸੱਧਰਾਂ ਦੇ ਹਾਰ, ਮਿੱਧੇ ਹੋਏ ਫੁੱਲ ਅਤੇ ਠੰਡੀਆਂ ਛਾਵਾਂ ਆਦਿ ਕਹਾਣੀ ਸੰਗ੍ਰਹਿ ਵੀ ਪ੍ਰਕਾਸ਼ਿਤ ਹੋਏ ਹਨ। ਹੁਣ ਹੰਝੂਆਂ ਦੇ ਹਾਰ, ਸੱਧਰਾਂ ਦੇ ਹਾਰ, ਮਿੱਧੇ ਹੋਏ ਫੁੱਲ ਅਤੇ ਠੰਡੀਆਂ ਛਾਵਾਂ ਕਹਾਣੀ ਸੰਗ੍ਰਹਿ ਹਨ ਜਿਹੜੇ ਉਹਨਾਂ ਦੇ ਪ੍ਰਕਾਸ਼ਿਤ ਹੋ ਚੁੱਕੇ ਹਨ। ਰੱਖੜੀ ਨਾਂ ਦੀ ਕਹਾਣੀ ਸਭ ਤੋਂ ਪਹਿਲਾਂ 1927 ਦੇ ਵਿੱਚ ਛਪੀ। ਉਹਨਾਂ ਦੀਆਂ ਰਚਨਾਵਾਂ ਦਾ ਵਿਸ਼ਾ ਸਮਾਜ ਸੁਧਾਰ ਰਿਹਾ। ਉਹਨਾਂ ਦਾ ਬਿਆਨ ਸਰਲ ਅਤੇ ਰੌਚਕ ਹੈ। ਠੀਕ ਹੈ ਜੀ। ਰੱਖੜੀ ਜਿਹੜੀ ਹੈ, ਉਹ ਪਹਿਲੀ ਕਹਾਣੀ ਸੀ ਜਿਹੜੀ 1927 ਦੇ ਵਿੱਚ ਛਪੀ ਸੀ। ਨਾਨਕ ਸਿੰਘ ਨੂੰ ਉਹਨਾਂ ਦੇ ਨਾਵਲ ਇੱਕ ਮਿਆਨ ਦੋ ਤਲਵਾਰਾਂ ਦੇ ਲਈ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ ਹੈ। ਉਹਨਾਂ ਨੂੰ ਪੰਜਾਬ ਸਰਕਾਰ ਅਤੇ ਹੋਰ ਕਈ ਸੰਸਥਾਵਾਂ ਤੋਂ ਸਨਮਾਨ ਵੀ ਪ੍ਰਾਪਤ ਹੈ। ਅਤੇ ਅਸੀਂ ਕੀ ਕਰਦੇ ਹਾਂ, ਇਸ ਹਥਲੀ ਪਾਠ ਪੁਸਤਕ ਵਿੱਚ ਨਾਨਕ ਸਿੰਘ ਦੀ ਕੱਲੋ ਕਹਾਣੀ ਸ਼ਾਮਲ ਕੀਤੀ ਹੈ। ਹਥਲੀ ਮੀਨਜ਼ ਹੁੰਦੀ ਵੀ ਜਿਹੜੀ ਸਾਡੇ ਹੱਥਾਂ ਦੇ ਵਿੱਚ ਬੁੱਕ ਆਈ ਹੈ, ਉਹਨੂੰ ਅਸੀਂ ਹਥਲੀ ਸ਼ਬਦ ਇੱਥੇ ਯੂਜ਼ ਕੀਤਾ ਗਿਆ ਹੈ ਨਾ, ਵਰਤਿਆ ਗਿਆ ਹੈ। ਠੀਕ ਹੈ। ਇੱਕ ਮਿਆਨ ਦੋ ਤਲਵਾਰਾਂ ਦੇ ਉੱਪਰ ਕੀ ਹੈ, ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ ਹੈ। ਇਹ ਜਿਹੜੀ ਮਤਲਬ ਨਾਨਕ ਸਿੰਘ ਬਾਰੇ ਜਾਣਕਾਰੀ ਦਿੱਤੀ ਹੈ, ਇਹ ਜਾਣਕਾਰੀ ਦੇ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਨੇ ਸਾਨੂੰ ਇਹ ਮਤਲਬ ਟੈਟ ਦੇ ਵਿੱਚ ਵੀ ਆ ਸਕਦੇ ਨੇ, ਜਾਂ ਅਸੀਂ ਜਦੋਂ ਮਾਸਟਰ ਕੈਡਰ ਦਿੰਦੇ ਹਾਂ ਉਹਦੇ ਵਿੱਚ ਵੀ ਇਹਦੀ ਇੰਨੀ ਜਾਣਕਾਰੀ ਸਾਨੂੰ ਇਹ ਹੋਣੀ ਜ਼ਰੂਰੀ ਹੈ। ਤਾਂ ਇਹ ਜਿਹੜੀ ਵੀਡੀਓ ਹੈ ਸਾਰਿਆਂ ਲਈ ਫਾਇਦੇਮੰਦ ਹੈ, ਚਾਹੇ ਉਹ ਨੌਵੀਂ ਕਲਾਸ ਦਾ ਵਿਦਿਆਰਥੀ ਹੈ, ਚਾਹੇ ਉਹ ਹਾਇਰ ਸਟੱਡੀ ਕਰ ਰਹੇ ਨੇ। ਠੀਕ ਹੈ ਜੀ। ਤਾਂ ਮੇਨ ਮੇਨ ਜਿਹੜੀ ਜਾਣਕਾਰੀ ਆਪਾਂ ਨੂੰ ਹਰ ਇੱਕ ਥਾਂ 'ਤੇ ਨਹੀਂ ਮਿਲਦੀ, ਤਾਂ ਜ਼ਰੂਰ ਇਸ ਨੂੰ ਧਿਆਨ ਨਾਲ ਸੁਣਿਓ। ਅੱਗੇ ਆਪਾਂ ਕਹਾਣੀ ਬਾਰੇ ਮਤਲਬ ਚਰਚਾ ਕਰਦੇ ਹਾਂ। ਕਹਾਣੀ ਆਪਾਂ ਕਈ ਭਾਗਾਂ ਦੇ ਵਿੱਚ ਪੜ੍ਹਾਂਗੇ, ਕਿਉਂਕਿ ਪੋਸੀਬਲ ਨਹੀਂ, ਕਹਾਣੀ ਲੰਬੀ ਹੈ, ਵੀ ਇੱਕ ਵੀਡੀਓ ਦੇ ਵਿੱਚ ਹੋ ਜੇ, ਇੱਕ ਦੋ ਵੀਡੀਓ ਦੇ ਵਿੱਚ ਉਹਨੂੰ ਕੰਪਲੀਟ ਕਰਾਂਗੇ। ਅੱਜ ਆਪਾਂ ਸੰਖੇਪ ਦੇ ਵਿੱਚ ਜਾਣਕਾਰੀ ਲੈਂਦੇ ਹਾਂ। ਕੈਲੋ ਨਾਨਕ ਸਿੰਘ ਦੀ ਬਿਹਤਰੀਨ ਕਹਾਣੀ ਹੈ। ਇਸ ਕਹਾਣੀ ਨੂੰ ਹਿੰਦੀ, ਪੰਜਾਬੀ ਭਾਸ਼ਾ ਵਿੱਚ ਟੀਵੀ 'ਤੇ ਸਫਲਤਾ ਸਹਿਤ ਦਿਖਾਇਆ ਜਾ ਚੁੱਕਿਆ ਹੈ। ਇਸ ਕਹਾਣੀ ਵਿੱਚ ਸਿਰਫ ਦੋ ਹੀ ਪਾਤਰ ਹਨ, ਲੇਖਕ ਆਪ ਅਤੇ ਦੂਜੀ ਕੱਲੋ ਜਮਾਂਦਾਰਨੀ। ਕੱਲੋ ਨੂੰ ਉਹ ਆਪਣੀ ਭੈਣ ਸਮਝਦਾ ਹੈ। ਉਸ ਦੇ ਸਮਾਜਿਕ ਜੀਵਨ ਨੂੰ ਦੇਖ ਕੇ ਉਹ ਬਹੁਤ ਦੁਖੀ ਹੁੰਦਾ ਹੈ। ਕਹਾਣੀਕਾਰ ਲਿਖਦਾ ਹੈ ਕਿ ਕੱਲੋ ਵਿਚਾਰੀ ਸਾਰਾ ਦਿਨ ਸਫਾਈ ਕਰਦੀ ਹੈ ਅਤੇ ਕੂੜੇ ਨਾਲ ਲੱਦੀ ਰਹਿੰਦੀ ਹੈ। ਬਦਲੇ ਵਿੱਚ ਉਸ ਨੂੰ ਘਿਰਣਾ, ਝਿੜਕਾਂ, ਗਾਲ੍ਹਾਂ ਅਤੇ ਕਦੇ-ਕਦੇ ਛਿੱਤਰ ਪੌਲਾ ਵੀ ਮਿਲਦਾ ਹੈ। ਸ਼ਾਇਦ ਇਸੇ ਕਰਕੇ ਉਸਨੂੰ ਘਿਰਣਾ ਦਾ ਪਾਤਰ ਬਣ ਗਈ ਹੈ। ਉਸ ਨਾਲ ਇੰਨਾ ਕੁਝ ਵਾਪਰਨ ਦੇ ਬਾਵਜੂਦ ਉਸ ਦਾ ਦਿਲ ਕਿੰਨਾ ਸੋਹਣਾ ਅਤੇ ਕਿੰਨਾ ਕੋਮਲ ਹੈ। ਕਹਾਣੀਕਾਰ ਸੋਚਦਾ ਹੈ ਕਿ ਕਾਸ਼ ਕੱਲੋ ਸੱਚਮੁੱਚ ਉਸਦੀ ਭੈਣ ਹੁੰਦੀ। ਕਹਾਣੀਕਾਰ ਕੱਲੋ ਵੱਲੋਂ ਦਿੱਤੇ ਤੋਹਫ਼ੇ ਨੂੰ ਖੁਸ਼ੀ ਖੁਸ਼ੀ ਸਵੀਕਾਰ ਕਰ ਲੈਂਦਾ ਹੈ, ਤਾਂ ਕੱਲੋ ਦੀ ਖੁਸ਼ੀ ਦੂਣੀ ਚੌਣੀ ਹੋ ਜਾਂਦੀ ਹੈ। ਲੇਖਕ ਦੀ ਕੱਲੋ ਨਾਲ ਪ੍ਰਗਟਾਈ ਡੂੰਘੀ ਹਮਦਰਦੀ ਮਾਨਵੀ ਰਿਸ਼ਤਿਆਂ ਦਾ ਸਤਿਕਾਰ ਕਰਨਾ ਸਿਖਾਉਂਦੀ ਹੈ। ਠੀਕ ਹੈ ਜੀ, ਇਹ ਹੈ ਸਾਡੀ ਸੰਖੇਪ ਦੀ ਜਾਣਕਾਰੀ ਕੱਲੋ ਬਾਰੇ। ਤਾਂ ਆਪਾਂ ਕੱਲ੍ਹ ਨੂੰ ਜਿਹੜੀ ਹੈ ਕਹਾਣੀ ਪੜ੍ਹਾਂਗੇ।
ਠੀਕ ਹੈ ਜੀ। ਅਗਰ ਤੁਹਾਨੂੰ ਮੇਰੀ ਆਵਾਜ਼ ਵਧੀਆ ਲੱਗਦੀ ਹੈ ਜਾਂ ਪੜ੍ਹਾਉਣ ਦਾ ਤਰੀਕਾ ਵਧੀਆ ਲੱਗਦਾ ਹੈ, ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਅਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।